ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਭੋਆ ਦਾ ਜਿਹੜਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਹੈਗੀ ਹੈ, ਉੱਥੋਂ ਦੇ ਪਿੰਡ ਜਿਹੜਾ ਦਲਪਤ ਛੰਨੀ ਹੈਗਾ। ਦੱਸ ਦਈਏ ਕਿ ਪਿਛਲੇ ਦਿਨੀਂ ਸਾਡੇ ਵੱਲੋਂ ਇੱਕ ਖਬਰ ਦਿਖਾਈ ਗਈ ਸੀਗੀ, ਜਿਸ ਵਿੱਚ ਇੱਕ ਪਲਾਟ ਨੂੰ ਲੈ ਕੇ ਦਲਪਤ ਛੰਨੀ ਦੇ ਵਿੱਚ ਝਗੜਾ ਹੋਇਆ ਸੀਗਾ, ਜਿਸ ਵਿੱਚ ਮਹਿਲਾ ਸਮੇਤ ਤਿੰਨ ਲੋਕ ਜਿਹੜੇ ਆ ਜ਼ਖਮੀ ਹੋਏ ਸੀਗੇ, ਜਿਨ੍ਹਾਂ ਵੱਲੋਂ ਆਰੋਪ ਲਗਾਇਆ ਗਿਆ ਸੀਗਾ ਕਿ ਉਹਨਾਂ ਦੇ ਹੀ ਆਪਣੇ ਹੀ ਪਰਿਵਾਰ ਦੇ ਕੁਝ ਲੋਕ ਹੈਗੇ ਜਿਹੜੇ ਪਲਾਟ ਦੇ ਉੱਤੇ ਕਬਜ਼ਾ ਕਰਨ ਦੀ ਨੀਅਤ ਰੱਖਦੇ ਨੇ ਤੇ ਉਹਨਾਂ ਨੇ ਉਹਨਾਂ ਨਾਲ ਜਿੱਥੇ ਲੜਾਈ ਝਗੜਾ ਕੀਤਾ, ਉੱਥੇ ਹੀ ਪਿੰਡ ਦਾ ਇੱਕ ਪੰਚਾਇਤ ਮੈਂਬਰ ਤੇ ਹੋਰ ਵੀ ਲੋਕ ਸੀਗੇ, ਜਿਨ੍ਹਾਂ ਵੱਲੋਂ ਬਦਸਲੂਕੀ ਵੀ ਕੀਤੀ ਗਈ। ਦੋਸਤੋ, ਉਹ ਖਬਰ ਦਿਖਾਉਣ ਤੋਂ ਬਾਅਦ ਹੁਣ ਜਿਹੜਾ ਦੂਸਰਾ ਪਰਿਵਾਰ ਹੈਗਾ, ਉਹ ਵੀ ਮੀਡੀਆ ਦੇ ਸਾਹਮਣੇ ਆਇਆ ਤੇ ਉਹਨਾਂ ਨੇ ਵੀ ਆਪਣਾ ਪੱਖ ਜਿਹੜਾ ਮੀਡੀਆ ਦੇ ਸਾਹਮਣੇ ਰੱਖਿਆ। ਉਹਨਾਂ ਨੇ ਵੀ ਇਹਨਾਂ ਸਾਰਿਆਂ ਨੂੰ ਆਰੋਪਾਂ ਨੂੰ ਨਕਾਰਦੇ ਹੋਏ ਦੱਸਿਆ ਕਿ ਜੋ ਵੀ ਸਾਡੇ ਉੱਤੇ ਆਰੋਪ ਲਗਾਏ ਗਏ ਹਨ, ਬਿਲਕੁਲ ਝੂਠੇ ਨੇ। ਇੱਥੋਂ ਤੱਕ ਕਿ ਜਿਹੜਾ ਪੰਚਾਇਤ ਮੈਂਬਰ ਸੀਗਾ, ਉਹ ਵੀ ਜਿਹੜਾ ਆ ਕੈਮਰੇ ਦੇ ਸਾਹਮਣੇ ਆਇਆ ਤੇ ਉਹਨਾਂ ਨੇ ਵੱਲੋਂ ਵੀ ਜਿਹੜਾ ਆਰੋਪ ਨਕਾਰਿਆ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਸਿਰਫ ਇਹਨਾਂ ਦੀ ਲੜਾਈ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜੀ ਪਾਰਟੀ ਜ਼ਖਮੀ ਆਪਣੇ ਆਪ ਨੂੰ ਦੱਸ ਰਹੀ ਹੈ, ਹਮਲਾ ਕਹਿ ਰਹੀ ਹੈ ਸਾਡੇ ਤੇ ਕੀਤਾ, ਉਹਨਾਂ ਵੱਲੋਂ ਉਲਟਾ ਉਹਦੇ ਤੇ ਵੀ ਹਮਲਾ ਕੀਤਾ ਗਿਆ। ਦੋਸਤੋ, ਗੱਲਬਾਤ ਉਹਨਾਂ ਨੇ ਇਹਨਾਂ ਸਾਰਿਆਂ ਨਾਲ ਕੀਤੀ ਹੋਈ, ਇਹਨਾਂ ਦਾ ਕੀ ਆਰੋਪ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੇਰਾ ਨਾਮ ਅਮਰਜੀਤ ਹੈ ਜੀ।
ਅੱਛਾ, ਕੀ ਗੱਲਬਾਤ ਹੋਈ ਹੈ? ਤੁਹਾਡੇ ਨਾਲ ਚੱਲ ਰਹੀ ਹੈ?
ਹਾਂਜੀ, ਸਾਡੇ ਨਾਲ, ਮੇਰੇ ਨਾਲ ਚੱਲਦਾ ਪਿਆ, ਮੇਰਾ ਵੱਡਾ ਭਰਾ ਆ। ਹਾਂਜੀ।
ਕੀ ਗੱਲਬਾਤ?
ਤੇ ਗੱਲਬਾਤ ਸਾਡੀ ਪਲਾਟ ਤੋਂ ਝਗੜਾ ਚੱਲਦਾ। ਇੱਕ ਨਾਲ ਦਾ ਪਲਾਟ ਆ ਜਿਹਦੇ ਵਿੱਚ ਇੱਕ ਛੋਟਾ ਮਕਾਨ ਬਣਿਆ ਤੇ ਉਹਦੇ ਵਿੱਚ ਮਤਲਬ ਵੀ ਇਕੱਲਾ ਹੀ ਬੰਦਾ ਕਬਜ਼ਾ ਕਰੀ ਜਾਂਦਾ ਦਾ, ਹਾਲੇ ਕਿ ਜਿੰਦੇ ਜੀ ਮੇਰੇ ਫਾਦਰ ਸਾਹਿਬ ਨੇ, ਤਰਸੇਮ ਲਾਲ ਜੀ ਨੇ ਉਹਨਾਂ ਨੂੰ ਬੇਦਖਲ ਕੀਤਾ।
ਤੁਹਾਡੇ ਕੋਲ
ਹਾਂਜੀ, ਮੇਰੇ ਕੋਲ ਸਾਰਾ ਪ੍ਰੂਫ ਹੈਗਾ ਜੀ।
ਜਿਹੜੇ ਪਿੰਡ ਦੇ ਵਿੱਚ ਕਈ ਬੰਦਿਆਂ ਦੇ ਆਰੋਪ ਲਾਏ ਨੇ ਵੀ ਕਾਫੀ ਬੰਦਿਆਂ ਦੇ ਨਾਂ ਲਏ ਗਏ, ਕੀ ਕਹਿਣਾ ਚਾਹੋਗੇ?
ਹਾਂਜੀ। ਉਹ ਮਤਲਬ ਗਲਤ ਕਰ ਰਹੇ ਨੇ, ਗਲਤ ਕੀ ਕਿ ਉਹ ਪਤਾ ਨਹੀਂ ਕਿਸ ਆਪਣੇ ਦਿਮਾਗ ਦੇ ਹਿਸਾਬ ਦੇ ਨਾਲ ਚੱਲਣ ਦੇ ਜਾਂ ਇੱਕ ਦੂਜੇ ਦੇ ਚੁੱਕੋ ਚੁਕਾ ਦੇ ਚੱਲਣ ਦੇ ਨੇ, ਸਾਰਿਆਂ ਨੂੰ ਪਲਚਾ ਲਓ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ। ਮੇਰੀ ਮਿਸਿਜ ਆਈ ਸਵੇਰੇ ਧਾਰ ਕੱਢਣ, ਹਾਲਾਂਕਿ ਮੇਰੀ ਗਾਂ ਮਤਲਬ 3 ਨਵੰਬਰ ਮਹੀਨੇ ਤੋਂ ਬਾਹਰ ਕੱਢੀ ਦੀ ਹੈ ਤੇ ਮੈਂ ਗੁਆਂਢੀ ਦੇ ਘਰ ਬੰਨ੍ਹੀ ਦੀ ਹੈ, ਜਿਹੜੀ ਛੋਟੀ ਮੇਰੀ ਮਤਲਬ ਭਰਜਾਈ ਹੈ, ਤੇ ਉਹਦੇ ਘਰ ਆ ਕੇ ਤੇ ਮੇਰੇ ਘਰ ਦੇ ਤੇ ਘੋਲੇ ਪੈ ਗਏ। ਮੈਂ ਮਤਲਬ ਤਿੰਨੋਂ ਜਣੇ, ਜਿੱਦਾਂ ਰਜਨੀ, ਪਰਮਜੀਤ ਔਰ ਅਰੁਣ, ਤੇ ਉਹ ਪੰਚਾਇਤ ਮੈਂਬਰ ਹੈ ਜਿਹਦੇ ਤੇ ਮਤਲਬ ਇਲਜ਼ਾਮ ਲਾਇਆ ਮੁਕੇਸ਼ ਤੇ, ਤੇ ਮਤਲਬ ਜਿਹਦਾ ਘਰ ਦੀ ਤੇ ਘੋਲੇ ਪਏ ਨੇ ਤੇ ਉਹ ਛਡਾਣ ਆਇਆ, ਛਡਾਣ ਆਉਣ ਤੇ ਉਹਦੇ ਤੇ ਹਮਲਾ ਕਰਤਾ ਉਹਨਾਂ ਨੇ।
ਤੇ ਉਹਦਾ ਸਿਰ ਪਾੜਤਾ।
ਕੀ ਮੰਗ ਕਰੋ?
ਮੰਗ ਪ੍ਰਸ਼ਾਸਨ ਤੋਂ ਇਹ ਕਰਨਾ ਕਿ ਜੋ ਵੀ ਆ ਹੱਕ, ਮਤਲਬ ਦੇਖੋ, ਸਰਕਾਰ ਆ ਕੇ ਹੱਕ ਦੇਖੇ। ਸਾਨੂੰ ਧਮਕੀਆਂ ਦਿੰਦੇ ਨੇ ਉਹ, ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਨੇ ਉਹ, ਤੁਹਾਡੇ ਰਸਤੇ ਦੇ ਵਿੱਚ ਜੇ ਕਰਵਾ ਦੇਂਗੇ, ਉਹ ਕਰਵਾ ਦੇਂਗੇ। ਸਾਡੇ ਜੇਕਰ ਬੱਚੇ ਨੂੰ ਕੁਝ ਹੋ ਜਾਂਦਾ ਜਾਂ ਸਾਨੂੰ ਨਜਾਇਜ਼ ਰਸਤੇ ਦੇ ਵਿੱਚ ਇਕੱਲੇ ਘੇਰ ਲੈਂਦੇ ਨੇ, ਕਿਉਂਕਿ ਬਦਮਾਸ਼ਾਂ ਦੀਆਂ ਧਮਕੀਆਂ ਦਿੰਦੇ ਨੇ।
ਨੀਲਮ ਦੇਵੀ।
ਕੀ ਗੱਲਬਾਤ ਹੋਈ?
ਗੱਲਬਾਤ ਇਦਾਂ ਹੀ, ਪਹਿਲਾਂ ਉਹਨਾਂ ਨੇ ਮੇਰੀ ਗਾਂ ਖੋਲ੍ਹ ਦਿੱਤੀ ਹੈ ਪਲਾਟ ਵਿੱਚੋਂ। ਸਾਡੇ ਪਾਪੇ ਦਾ ਸਾਂਝਾ ਪਲਾਟ ਸੀ ਤੇ ਉਹਨਾਂ ਨੇ ਗਾਂ ਖੋਲ੍ਹ ਦਿੱਤੀ। ਫਿਰ ਮੇਰਾ ਭੋ ਬਰਬਾਦ ਕਰ ਦਿੱਤਾ ਉਹਨਾਂ ਨੇ। ਫਿਰ ਉਹਨਾਂ ਨੇ ਮੇਰੀ ਉਹ ਗਿਰਾ ਸਾੜ ਦਿੱਤਾ। ਮੈਂ ਜਦੋਂ ਗਿਰੇ ਵੱਲ ਗਈ, ਉੱਥੇ ਪੁੱਛਣ ਗਈ ਉਹਨਾਂ ਨੂੰ, ਤੇ ਉਹਨਾਂ ਨੇ ਮੇਰੇ ਉਹਦਾ ਮੁੰਡਾ ਉਹ ਪੱਟ ਵਜਾਉਂਦਾ ਮੇਰੇ ਸਾਹਮਣੇ ਆ ਗਿਆ। ਕਹਿੰਦਾ, ਜੇ ਮਾਂ ਦਾ ਦੁੱਧ ਪੀਤੇ ਦਾ ਤੇ ਸਾਹਮਣੇ ਆ ਜਾ। ਉਹਦੀ ਰਜਨੀ ਬਾਲਾ ਨੇ ਮੈਨੂੰ ਮਾਰਿਆ। ਫਿਰ ਉਹਦਾ ਸੰਮਾ ਹੈ, ਤੇ ਉਹਨਾਂ ਨੇ ਮੈਨੂੰ ਉਹ ਕੀਤਾ ਤੇ ਫਿਰ ਸਾਰਿਆਂ ਨੇ ਵੀ ਇਹ ਮੈਨੂੰ ਬਚਾਉਣ ਗਿਆ ਮੁਕੇਸ਼ ਕੁਮਾਰ, ਉਹਨਾਂ ਨੇ ਇਹਦੇ ਤੇ ਹਮਲਾ ਕਰ ਦਿੱਤਾ। ਡਾਂਗ ਉਹ ਹੋ ਗਈ, ਲੜਾਈ ਹੋ ਗਈ ਸ਼ੁਰੂ, ਗਾਲ ਬਾਲ ਕੱਢਣ ਲੱਗੇ, ਉਹਨਾਂ ਨੇ ਉਹਦਾ ਸਿਰ ਪਾੜ ਦਿੱਤਾ।
ਕੀ ਮੰਗ ਕਰਦੇ ਹੋ ਤੁਸੀਂ?
ਆਹ ਮੰਗ, ਇਨਸਾਫ ਹੋਣਾ ਚਾਹੀਦਾ। ਹਾਂ, ਆਪਣਾ ਹੱਕ ਲੈਣਾ ਚਾਹੁੰਦੇ ਹਾਂ ਜੀ।
ਨਾ ਆਪਣਾ?
ਜੀ, ਮੁਕੇਸ਼ ਕੁਮਾਰ ਹੈ ਜੀ।
ਕੀ ਗੱਲਬਾਤ ਹੋਈ ਹੈ ਤੁਸੀਂ?
ਗੱਲਬਾਤ ਜੀ, ਇਹਨਾਂ ਦਾ ਕੋਈ ਪਲਾਟ ਦਾ ਝਗੜਾ ਜੀ ਤੇ ਇਹਨਾਂ ਦਾ
ਰਜਨੀ।
ਰਜਨੀ ਹੋਣਾ ਦਾ ਜੀ।
ਕਿਹਨਾਂ ਨਾਲ ਹੈ?
ਹਾਂਜੀ।
ਕਿਹਨਾਂ ਨਾਲ ਹੈ?
ਆਪਸ ਵਿੱਚ ਹੀ ਹੈ ਜੀ ਇਹਨਾਂ ਦਾ।
ਤੇ ਤੁਸੀਂ
ਭਰਾ
ਨਾਂ ਲੈ ਨਾ ਦੋਨਾਂ ਦਾ।
ਬਿੱਲੂ, ਸੰਮਾ।
ਬਿੱਲੂ ਨਹੀਂ, ਅਮਰਜੀਤ ਦਾ ਨਾਂ।
ਅਮਰਜੀਤ, ਅਮਰਜੀਤ। ਤੇ
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਪਲਾਟ ਦਾ ਝਗੜਾ ਜੀ।
ਜੀ।
ਤੇ ਆਪਸ ਵਿੱਚ ਇਹ ਕਰਨ ਡੇ ਦੇ, ਮੈਂ ਪੰਚਾਇਤੀ ਮੈਂਬਰ ਤੌਰ ਤੇ ਗਿਆ ਕਿ ਛੱਡੋ ਛੱਡੋ, ਇਹਨਾਂ ਨੇ ਮੇਰੇ ਤੇ ਅਟੈਕ ਕਰ ਦਿੱਤਾ ਜੀ। ਡਾਂਗ ਮਾਰਤੀ ਸਿਰ 'ਚ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤੇ ਇਹੀ ਮੰਗ ਕਰਦਾ ਕਿ ਹੋਣਾ ਚਾਹੀਦਾ, ਪੁੱਛਗਿੱਛ ਹੋਣੀ ਚਾਹੀਦੀ ਇਹਨਾਂ ਨੂੰ।